ਮਣਾ ਗਿਆਨੀ ਤਾਹੇ ਵਖਾਣ। ਗੁਰਦੇਵ ਪੂਰਬ ਨੂੰ ਪਿਆਨਾ ਕਰਦੇ ਨੇ। ਜਦੋਂ ਬਨਾਰਸ ਪਹੁੰਚੇ ਤੇ ਬਨਾਰਸ ਦੇ ਨਾਲ ਇੱਕ ਨਗਰ ਪੈਂਦਾ, ਸ਼ਹਿਰ ਪੈਂਦਾ, ਉਹਦਾ ਨਾਮ ਹੈ ਸਸਰਾਮ। ਇੱਥੋਂ ਦਾ ਇੱਕ ਰਹਿਣ ਵਾਲਾ ਗੁਰੂ ਕਾ ਪਿਆਰਾ ਸਿੱਖ ਹੈ, ਇਹਦਾ ਨਾਮ ਹੈ ਭਾਈ ਫੱਗੂ। ਲੋਕ ਪਿਆਰ ਦੇ ਨਾਲ ਚਾਚਾ ਫੱਗੂ ਵੀ ਕਹਿੰਦੇ ਨੇ, ਫੱਗੂ ਮੱਲ ਵੀ ਕਹਿੰਦੇ ਨੇ। ਬੜਾ ਗੁਰਦੇਵ ਦੇ ਚਰਨਾਂ ਦਾ ਸਿਦਕੀ ਸਿੱਖ ਹੈ, ਸੇਵਾ ਦਾ ਉਹ ਅਥਾਹ ਦਰਿਆ ਹੈ, ਗੁਰਦੇਵ ਦੇ ਚਰਨਾਂ ਦਾ ਭੌਰਾ ਹੈ। ਦਸਵੰਧ ਇਕੱਠਾ ਕਰਦਾ ਹੈ, ਉੱਥੇ ਲੋੜਵੰਦਾਂ ਦੇ ਲਈ ਲੰਗਰ ਲਗਾਉਂਦਾ ਹੈ, ਜੋ ਕੁਝ ਵੱਧਦਾ ਹੁੰਡੀ ਬਣਾ ਕੇ ਤੇ ਸਤਿਗੁਰੂ ਜੀ ਦੇ ਚਰਨਾਂ ਵਿੱਚ ਭੇਜ ਦਿਆ ਕਰਦਾ। ਗੁਰੂ ਤੇਗ਼ ਬਹਾਦੁਰ ਸਾਹਿਬ ਜੀ ਦਾ ਆਉਣਾ ਸੁਣ ਕੇ ਭਾਈ ਫੱਗੂ ਦਾ ਘਰ ਬੜਾ ਛੋਟਾ ਸੀ, ਦਰਵਾਜ਼ਾ ਅਤ ਭੀੜਾ ਸੀ। ਜਦੋਂ ਉਹਨੇ ਸੁਣਿਆ ਗੁਰਦੇਵ ਆ ਰਹੇ ਨੇ, ਮੇਰੇ ਘਰ ਦੇ ਅੰਦਰ ਆਪਣੇ ਮੁਬਾਰਕ ਚਰਨ ਪਾਉਣਗੇ, ਉਹਨੇ ਵੇਖਿਆ ਵੀ ਗੁਰਦੇਵ ਤਾਂ ਇੰਨੇ ਵੱਡੇ, ਮੇਰੇ ਘਰ ਦਾ ਦਰਵਾਜ਼ਾ ਐਡਾ ਭੀੜਾ। ਉਹਨੇ ਆਪਣਾ ਮਕਾਨ ਢਾਇਆ ਤੇ ਹੁਣ ਉਹ ਮਕਾਨ ਬਣਾਉਣ ਦੇ ਲਈ ਵੱਡਾ ਦਰਵਾਜ਼ਾ ਰੱਖਦਾ ਪਿਆ, ਵੱਡਾ ਸਾਰਾ ਗੇਟ ਰੱਖ ਲਿਆ। ਤੇ ਜਦੋਂ ਉਹਨੇ ਵੱਡਾ ਗੇਟ ਰੱਖ ਲਿਆ, ਲੋਕ ਪੁੱਛਦੇ ਨੇ, ਫੱਗੂ ਜੀ ਆ ਕੀ ਗੱਲ, ਘਰ ਦਾ ਦਰਵਾਜ਼ਾ ਬੜਾ ਵੱਡਾ ਰੱਖ ਲਿਆ, ਤੂੰ ਇੱਧਰ ਦੀ ਕੀ ਲੰਘਾਉਣਾ ਹੈ? ਅਕਸਰ ਹੀ ਲੋਕ ਜਿਹੜੇ ਨੇ ਉਹ ਪੁੱਛਦੇ ਨੇ ਵੀ ਤੂੰ ਇੱਧਰ ਦੇ ਕੀ ਲੰਘਾਉਣਾ ਹੈ? ਭਾਈ ਫੱਗੂ ਜੀ ਕਹਿੰਦੇ ਨੇ, ਛੋਟੇ ਦਵਾਰ ਅੰਤਰ ਕਿਮ ਵੜੇ, ਇਹ ਬੜੇ ਦਵਾਰ ਪ੍ਰਭ ਆਵਤ ਚੜੇ। ਕਵੀ ਸੰਤੋਖ ਸਿੰਘ ਜੀ ਕਹਿੰਦੇ ਨੇ ਇਹ ਛੋਟਾ ਦਰਵਾਜ਼ਾ ਸੀ, ਉਹ ਛੋਟੇ ਦਰਵਾਜ਼ੇ ਵਾਲਿਆਂ ਦੇ ਘਰ ਵੱਡਾ ਮਾਲਕ ਕਿੱਦਾਂ ਆਵੇ? ਆ ਵੱਡਾ ਦਰਵਾਜ਼ਾ ਕਰ ਲਈਏ ਕਿ ਵੱਡੇ ਨੂੰ ਤਰਸ ਆਵੇਗਾ, ਉਹ ਘਰ ਦੇ ਵਿੱਚ ਆਪਣੇ ਮੁਬਾਰਕ ਚਰਨ ਪਾਏਗਾ। ਇਹ ਗੱਲ ਅੰਦਰ ਤੇ ਲਾਗੂ ਹੁੰਦੀ। ਜੇ ਸਾਡੇ ਹਿਰਦੇ ਦੇ ਅੰਦਰ ਪ੍ਰੇਮ ਨਹੀਂ, ਚਾਓ ਨਹੀਂ, ਸ਼ਰਧਾ ਨਹੀਂ, ਅਦਬ ਨਹੀਂ, ਸਤਿਕਾਰ ਨਹੀਂ, ਤੇ ਯਾਦ ਰੱਖਿਓ ਵੱਡਾ ਅੰਦਰ ਕਿੱਦਾਂ ਆਵੇ? ਭਗਤ ਕਬੀਰ ਜੀ ਤਾਂ ਕਹਿੰਦੇ, ਰਾਜਨ ਕੌਣ ਤੁਮਾਰੇ ਆਵੇ, ਦੁਰਯੋਧਨ ਤੇਰੇ ਘਰ ਦੇ ਵਿੱਚ ਕੌਣ ਆਵੇ? ਤੇਰੇ ਖੀਰ ਖਾਣ ਦਾ ਭੁੱਖਾ ਥੋੜੀ ਮੈਂ, ਦੁੱਧ ਪੀਣ ਦਾ ਭੁੱਖਾ ਥੋੜੀ ਤੇਰਾ ਮੈਂ। ਯਾਦ ਰੱਖੀ, ਬਿਦਰ ਦੇ ਘਰ ਦੀ ਟੁੱਟੀ ਝੌਂਪੜੀ ਐ, ਉਹਦਾ ਖਵਾਇਆ ਹੋਇਆ ਸਾਗ ਵੀ ਤੇਰੀ ਖੀਰ ਨੂੰ ਮਾਤ ਪਾਉਂਦਾ ਹੈ, ਉਹਦਾ ਪਿਆਇਆ ਹੋਇਆ ਪਾਣੀ ਵੀ ਤੇਰੇ ਦੁੱਧ ਤੋਂ ਪਰੇ ਹੈ। ਰਾਜਨ ਤੇਰੇ ਘਰ ਵਿੱਚ ਕੌਣ ਆਵੇ, ਤੂੰ ਤਾਂ ਆਪਣੇ ਹਾਥੀ ਤੇ ਘੋੜੇ ਵੇਖ ਵੇਖ ਕੇ ਹੰਕਾਰਿਆ ਪਿਆ ਹੈ।
ਰਾਜਨ ਕੌਣ ਤੁਮਾਰੈ ਆਵੈ, ਐਸੋ ਭਾਉ ਬਿਦਰ ਕੋ ਦੇਖਿਓ, ਉਹ ਗਰੀਬ ਮੋਹਿ ਭਾਵੈ। ਹਸਤੀ ਦੇਖ ਭਰਮ ਤੇ ਭੂਲਾ, ਸ੍ਰੀ ਭਗਵਾਨ ਨਾ ਜਾਣਿਆ, ਤੁਮਰੋ ਦੂਧ ਬਿਦਰ ਕੋ ਪਾਨੋ, ਅੰਮ੍ਰਿਤ ਕਰ ਮੈਂ ਮਾਨਿਆ। ਖੀਰ ਸਮਾਨ ਸਾਗ ਮੈਂ ਪਾਇਆ, ਗੁਣ ਗਾਵਤ ਰੈਣ ਬਿਹਾਨੀ। ਕਬੀਰ ਕੋ ਠਾਕੁਰ ਅਨੰਦ ਬਿਨੋਦੀ, ਜਾਤ ਨਾ ਕਾਹੂ ਕੀ ਬਾਨੀ। ਕਹਿਣ ਲੱਗਾ ਮੈਂ ਘਰ ਦਰਵਾਜ਼ਾ ਤਾਂ ਵੱਡਾ ਰੱਖਿਆ, ਮੇਰੇ ਗੁਰੂ ਤੇਗ਼ ਬਹਾਦੁਰ ਸਾਹਿਬ ਜੀ ਮਹਾਰਾਜ ਆ ਰਹੇ ਨੇ। ਗੁਰੂ ਤੇਗ਼ ਬਹਾਦੁਰ ਸਾਹਿਬ ਜੀ ਮਹਾਰਾਜ ਇੱਕ ਦਿਨ ਆਏ, ਹਜ਼ੂਰ ਘੋੜੇ ਪਰ ਅਸਵਾਰ ਨੇ, ਨਾਲ ਹਜ਼ੂਰ ਦੇ ਸਿੱਖ ਨੇ। ਤਾਂ ਭਾਈ ਫੱਗੂ ਗਦਗਦ ਹੋ ਗਿਆ, ਖੀਵਾ ਹੋ ਗਿਆ, ਪ੍ਰੇਮ ਵਿੱਚ ਭਿੱਜਿਆ ਹੋਇਆ। ਜਦੋਂ ਗੁਰਦੇਵ ਘੋੜੇ ਤੇ ਚੜੇ ਚੜਾਏ, ਭਾਈ ਫੱਗੂ ਦੇ ਵਿਹੜੇ ਦੇ ਵਿੱਚ ਜਾ ਉਤਰਦੇ ਨੇ, ਖੀਵਾ ਹੋ ਗਿਆ। ਗੁਰਦੇਵ ਉਤਰੇ, ਸੰਗਤਾਂ ਚਾਰ ਚਫੇਰਿਓਂ ਆ ਗਈਆਂ, ਦਰਬਾਰ ਸਜਿਆ। ਹਜ਼ੂਰ ਦੇ ਚਰਨਾਂ ਦੇ ਅੰਦਰ ਸੰਗਤਾਂ ਨੇ ਬੇਅੰਤ ਭੇਟਾਵਾਂ ਲਿਆ ਕੇ ਰੱਖੀਆਂ। ਤੇ ਭਾਈ ਫੱਗੂ ਜਿਹੜਾ ਹੈ ਉਸ ਨੂੰ ਗੁਰਦੇਵ ਗੁਰੂ ਤੇਗ਼ ਬਹਾਦੁਰ ਸਾਹਿਬ ਜੀ ਮਹਾਰਾਜ ਇੱਕ ਬਚਨ ਕਰਦੇ ਨੇ ਉੱਥੇ। ਯਾਦ ਰੱਖਿਓ, ਬੜੇ ਪ੍ਰੇਮ ਵਾਲੇ ਬਚਨ ਨੇ। ਗੁਰੂ ਤੇਗ਼ ਬਹਾਦੁਰ ਸਾਹਿਬ ਜੀ ਮਹਾਰਾਜ ਭਾਈ ਫੱਗੂ ਨੂੰ ਇੱਕ ਬਚਨ ਕਰਦੇ ਨੇ, ਕਹਿਣ ਲੱਗੇ ਫੱਗੂ ਜੀ, ਗੁਰੂ ਕਾ ਦਸਵੰਧ, ਗੁਰੂ ਘਰ ਦਾ ਦਸਵੰਧ ਕਿੱਥੇ ਹੈ? ਭਾਈ ਫੱਗੂ ਜੀ ਨੇ ਜਿੰਨੀ ਵੀ ਕਾਰ ਭੇਟਾ ਇਕੱਠੀ ਹੋਈ ਉਹਦੇ ਕੋਲ ਪਈ ਸੀ, ਗੁਰਦੇਵ ਦੇ ਚਰਨਾਂ ਵਿੱਚ ਲਿਆ ਕੇ ਰੱਖ ਦਿੱਤੇ। ਗੁਰਦੇਵ ਨੇ ਵੇਖਿਆ ਭਾਈ ਫੱਗੂ ਦੋਵੇਂ ਹੱਥ ਜੋੜ ਕੇ ਨੀਵੀਂ ਪਾ ਕੇ ਬੈਠਾ ਹੋਇਆ ਹੈ, ਅੱਖਾਂ ਦੇ ਵਿੱਚ ਨੀਰ ਹੈ। ਗੁਰੂ ਤੇਗ਼ ਬਹਾਦੁਰ ਸਾਹਿਬ ਜੀ ਮਹਾਰਾਜ ਮੁਸਕਰਾਏ, ਕਹਿਣ ਲੱਗੇ ਫੱਗੂ ਜੀ, ਦਸਵੰਧ ਪੂਰਾ ਨਹੀਂ ਆਇਆ, ਜਿਹੜੀ ਗੁਰੂ ਕੀ ਕਾਰ ਭੇਟਾ ਹੈ ਪੂਰੀ ਨਹੀਂ ਆਈ ਅਜੇ। ਭਾਈ ਫੱਗੂ ਜੀ ਨੀਵੀਂ ਪਾ ਕੇ ਬੈਠੇ ਨੇ, ਮਨ ਵਿੱਚ ਵਿਚਾਰਦੇ ਪਏ ਨੇ ਕਿ ਗੁਰੂ ਘਰ ਦੇ ਵਿੱਚ ਅੱਜ ਤੱਕ ਜੋ ਕੁਝ ਭੇਜਿਆ ਕਦੇ ਉਧਰੋਂ ਹਜ਼ੂਰ ਨੇ ਐਸਾ ਬਚਨ ਨਹੀਂ ਕੀਤਾ, ਅੱਜ ਹਜ਼ੂਰ ਐਸਾ ਬਚਨ ਕਰਦੇ ਪਏ, ਮੈਂ ਤਾਂ ਕੋਲ ਰੱਖਦਾ ਕੁਝ ਨਹੀਂ। ਗੁਰੂ ਕੀ ਜਿਹੜੀ ਉਗਰਾਹੀ ਹੁੰਦੀ ਹੈ ਮੈਂ ਉਹਦੇ ਵਿੱਚੋਂ ਇੱਕ ਆਨਾ ਨਹੀਂ ਖਰਚਦਾ। ਯਾਦ ਰੱਖਿਓ, ਗੁਰੂ ਕੀ ਗੋਲਕ ਦੇ ਪ੍ਰਤੀ ਸਿੱਖ ਕਿੰਨਾ ਕੁ ਇਮਾਨਦਾਰ ਹੋਵੇ। ਗੁਰੂ ਕੀ ਗੋਲਕ ਦੇ ਵਿੱਚੋਂ ਖਾਧਾ ਹੋਇਆ ਇੱਕ ਰੁਪਈਆ ਵੀ ਯਾਦ ਰੱਖਿਓ ਗੁਰੂ ਘਰ ਦਾ ਦੇਣਦਾਰ ਹਾਂ। ਭਾਈ ਫੱਗੂ ਸੋਚਦਾ ਮੈਂ ਤੇ ਕਦੇ ਇੱਕ ਆਨਾ ਵੀ ਨਹੀਂ ਰੱਖਿਆ। ਗੁਰਦੇਵ ਮੁਸਕਰਾਏ। ਭਾਈ ਫੱਗੂ ਕਹਿੰਦੇ ਪਾਤਸ਼ਾਹ ਮੈਂ ਭੁੱਲਣਹਾਰ ਹਾਂ, ਮੈਨੂੰ ਦੱਸ ਦਿਓ, ਚੇਤਾ ਕਰਾ ਦਿਓ। ਹਜ਼ੂਰ ਕਹਿੰਦੇ ਉਹ ਜਿਹੜੀ ਸਾਹਮਣੀ ਬੇਰੀ ਹੈ ਉਹਦੇ ਬੇਰ ਸਾਰੀ ਸੰਗਤ ਨੂੰ ਖਵਾ। ਭਾਈ ਫੱਗੂ ਜੀ ਗਦਗਦ ਹੋ ਗਏ, ਖੁਸ਼ ਹੋ ਗਏ। ਉਹ ਡਾਢਿਆ, ਤੂੰ ਤਾਂ ਉਹ ਵੀ ਜਾਣਦਾ ਹੈ ਜੋ ਮੈਂ ਭੁੱਲ ਚੁੱਕਾ ਹਾਂ। ਗੁਰਦੇਵ ਪ੍ਰਸੰਨ ਹੋਏ, ਕਹਿਣ ਲੱਗੇ, ਫੱਗੂ ਜੀ ਫਿਰ ਸਾਰੀ ਗੱਲ ਸੁਣਾਓ, ਇਹ ਬੇਰ ਬੇਰੀ ਨੂੰ ਬੇਰ ਕਿੱਦਾਂ ਲੱਗੇ? ਭਾਈ ਫੱਗੂ ਜੀ ਸਾਰੀ ਭਰੀ ਹੋਈ ਸੰਗਤ ਵਿੱਚ ਸੁਣਾਉਂਦੇ ਨੇ, ਜਿਸ ਤਰ੍ਹਾਂ ਆਪ ਜੀ ਸਜੇ ਬੈਠੇ ਹੋ, ਮੰਨ ਲਓ ਗੁਰੂ ਤੇਗ਼ ਬਹਾਦੁਰ ਸਾਹਿਬ ਜੀ ਮਹਾਰਾਜ ਬਿਰਾਜਮਾਨ ਨੇ। ਸੁਣਾਉਣ ਲੱਗਾ, ਕਹਿਣ ਲੱਗਾ, ਪਾਤਸ਼ਾਹ, ਇੱਕ ਵਾਰੀ ਆਪ ਜੀ ਦੇ ਦਰ ਘਰ ਦੀ ਗਰਾਈ ਕਰਦਾ ਹੋਇਆ ਮੈਂ ਇੱਕ ਗਰੀਬ ਸਿੱਖ ਦੇ ਘਰ ਦੇ ਵਿੱਚ ਗਿਆ। ਉਹ ਸਿੱਖ ਘਰ ਦੇ ਵਿੱਚ ਨਹੀਂ ਸੀ ਤੇ ਉਹਦੇ ਘਰ ਵਾਲੀ ਜਿਹੜੀ ਸੀ ਉਹਨੇ ਸਾਨੂੰ ਜਵਾਬ ਦੇ ਦਿੱਤਾ। ਇਦਾਂ ਹੀ ਹੁੰਦਾ ਅਕਸਰ ਜਿਹੜੇ ਗਰਾਈ ਕਰਨ ਜਾਂਦੇ, ਗੁਰੂ ਘਰ ਦਾ ਦਸਵੰਧ ਲੈਣ ਜਾਂਦੇ ਨੇ, ਵੀ ਘਰ ਦੇ ਵਿੱਚ ਨਹੀਂ ਘਰ ਵਾਲਾ ਤੇ ਕੋ ਘਰੇ ਕੁਝ ਨਹੀਂ। ਹੁਣ ਗਰਾਈ ਕਰਨ ਵਾਲੇ ਦਾ ਜੇਰਾ ਵੀ ਹੋਣਾ ਚਾਹੀਦਾ, ਕਿਸੇ ਵੱਲੋਂ ਕਦੇ ਕੁਝ ਸੁਣਨਾ ਵੀ ਪੈਂਦਾ ਹੈ ਵੀ ਤੀਜੇ ਕੁ ਦਿਨ ਗਰਾਈਆਂ ਭਾਈ, ਤੀਜੇ ਕੁ ਦਿਨ ਮੇਲਾ, ਇਹ ਸੁਣਨ ਨੂੰ ਮਿਲ ਜਾਂਦਾ ਹੈ। ਪਰ ਗੁਰੂ ਕਾ ਸਿੱਖ ਉਹ ਹੈ ਜਿਹੜਾ ਬੋਲੇ ਹੋਏ ਦਾ ਬੁਰਾ ਨਾ ਮਨਾਵੇ। ਜੇ ਅਗਲੇ ਨੇ ਇੱਕ ਰੁਪਈਆ ਵੀ ਕੱਢ ਦੇ ਦਿੱਤਾ ਤੇ ਉਹ ਝੋਲੀ ਕਰਕੇ ਆਪਣੀ ਝੋਲੀ ਵਿੱਚ ਪਵਾ ਲਵੇ। ਇਹ ਕੌਡੀ ਵੀ ਕਰੋੜਾਂ ਦੇ ਬਰਾਬਰ ਹੈ। ਉਹ ਕਹਿਣ ਲੱਗੀ, ਉਹ ਤਾਂ ਆਪ ਘਰੇ ਨਹੀਂ, ਮੈਂ ਤੈਨੂੰ ਕੀ ਦੇਵਾਂ? ਕਹਿਣ ਲੱਗਾ, ਜੋ ਕੁਝ ਵੀ ਹੈ ਮੈਨੂੰ ਦੇ ਦਿਓ। ਉਹ ਘਰ ਵਾਲੀ ਕਹਿੰਦੇ, ਹੋਰ ਤਾਂ ਮੇਰੇ ਕੁਝ ਨਹੀਂ, ਆ ਕੂੜਾ ਹੁੰਜਦੀ ਪਈ ਮਾਂਜੇ ਦੇ ਨਾਲ, ਤੂੰ ਕਹਿੰਦਾ ਮੈਂ ਦੋ ਬੁੱਕ ਭਰ ਕੇ ਇਹਦੇ ਵਿੱਚ ਪਾ ਦੇਣਾ ਪਾ ਦੇਣੀ ਹੈ। ਭਾਈ ਫੱਗੂ ਜੀ ਨੇ ਝੋਲੀ ਕਰ ਲਈ, ਕਹਿਣ ਲੱਗੇ, ਲਿਆ ਕੂੜਾ ਹੀ ਪਾ ਦੇ। ਧੰਨ ਗੁਰੂ ਕਾ ਸਿੱਖ, ਉਹ ਕੂੜਾ ਪਾ ਦਿੱਤਾ। ਯਾਦ ਰੱਖਿਓ, ਜਿਹੜਾ ਕਰਨੀ ਵਾਲਾ ਸਿੱਖ ਹੈ ਉਹ ਕੂੜੇ ਨੂੰ ਵੀ ਸੋਨੇ ਵਿੱਚ ਬਦਲ ਸਕਦਾ ਹੈ। ਕਰਨੀ ਵਾਲਾ ਸਿੱਖ ਕੂੜੇ ਨੂੰ ਵੀ ਸੋਨੇ ਵਿੱਚ ਬਦਲ ਸਕਦਾ ਹੈ। ਕੂੜਾ ਪਵਾਇਆ, ਘਰੇ ਲੈ ਕੇ ਆਇਆ, ਕੂੜੇ ਨੂੰ ਸਤਿਗੁਰੂ ਮੈਂ ਛਾਣਿਆ, ਉਹਦੇ ਵਿੱਚੋਂ ਬੇਰ ਦੀ ਇੱਕ ਗਿੜਕ ਨਿਕਲੀ। ਹਜ਼ੂਰ, ਮੈਂ ਆਪ ਜੀ ਦੇ ਦਰ ਘਰ ਦੀ ਭੇਟਾ ਜਾਣਦਿਆਂ ਸੁੱਟੀ ਨਹੀਂ, ਮੈਂ ਵਿਹੜੇ ਵਿੱਚ ਦੱਬ ਦਿੱਤੀ। ਅੱਜ ਉਹ ਦਰਖਤ ਬਣਿਆ, ਦਰਖਤ ਤੋਂ ਬੇਰੀ ਬਣ ਗਈ, ਉਹਨੂੰ ਮਿੱਠੇ ਬੇਰ ਲੱਗੇ, ਆਪ ਜੀ ਛਕਦੇ ਪਏ। ਯਾਦ ਰੱਖਿਓ, ਗੁਰੂ ਘਰ ਦਾ ਦਸਵੰਧ ਕਿਸ ਈਮਾਨ ਦੇ ਨਾਲ ਰੱਖਣੀ, ਅਮਾਨਤ ਦੇ ਨਾਲ ਰੱਖਣੀ, ਇਹ ਅਮਾਨਤ ਵਿੱਚ ਖਿਆਨਤ ਨਹੀਂ ਕਰਨੀ। ਇਹ ਚਾਚਾ ਫੱਗੂ ਮੱਲ ਜੀ ਤੋਂ ਸਿੱਖੀਏ। ਭਾਈ ਫੱਗੂ ਮੱਲ ਜੀ ਨੂੰ ਗੁਰਦੇਵ ਗੁਰੂ ਤੇਗ਼ ਬਹਾਦੁਰ ਸਾਹਿਬ ਜੀ ਮਹਾਰਾਜ ਆਪਣੇ ਕਲਾਵੇ ਵਿੱਚ ਲੈਂਦੇ ਨੇ। ਕਹਿਣ ਲੱਗੇ, ਭਾਈ ਫੱਗੂ ਜੀ, ਤੁਸੀਂ ਸਾਡੇ ਗੁਰਮੁਖ ਸਿੱਖ ਹੋ। ਭਾਈ ਫੱਗੂ ਜੀ ਨੂੰ ਸਤਿਗੁਰੂ ਜੀ ਨੇ ਰਹਿਮਤਾਂ ਦੇ ਨਾਲ ਨਿਵਾਜ ਦਿੱਤਾ। ਤੂੰ ਬਖਸ਼ੀਸ਼ੀ ਅਗਲਾ ਨਿਤ ਦੇਵਹਿ ਚੜ੍ਹੇ ਸਵਾਇਆ, ਵਡਿਆਈ।